ਆਇਆ, ਉਹਦੀਆਂ ਅੱਖਾਂ 'ਚ ਵੀ ਚਮਕ ਹੈ, ਉਹਦੇ ਗੱਲਬਾਤ ਦੇ ਸਟਾਈਲ 'ਚ ਫਰਕ ਹੈ, ਉਹਦੇ ਹੱਸਣ ਵਿੱਚ ਫਰਕ ਹੈ। ਨਵਾਂ ਵਿਆਹਿਆ, ਮਾਂ ਨਾਲ ਵੀ ਜੀ ਜੀ ਕਰਕੇ ਗੱਲਾਂ ਕਰਦਾ ਹੈ, ਫਿਰ ਡੈਡੀ ਵੀ ਕਹਿੰਦਾ ਹਾਂ ਡੈਡੀ ਕੋਈ ਨਹੀਂ, ਫਟਾਫਟ ਖੁਸ਼-ਖੁਸ਼ ਹੈ, ਡੈਡੀ ਦੀ ਵੀ ਗੱਲ ਸੁਣੀ ਜਾਂਦਾ, ਮਾਂ ਦੀ ਵੀ ਗੱਲ ਸੁਣੀ ਜਾਂਦਾ, ਸਾਰੇ ਕੰਮ ਹੀ ਭੱਜ ਭੱਜ ਕਰਦਾ। ਮੈਂ ਤਜਰਬਾ ਕੀਤਾ, ਸਾਡੇ ਇੱਥੇ ਪਿੱਛੇ ਵਿਆਹ ਸੀ ਬੱਚੇ ਦਾ, ਤੇ ਮੈਂ ਉਹਨੂੰ ਵੇਖਿਆ ਵਿਆਹ ਤੋਂ ਬਾਅਦ ਨਾ ਬਹੁਤ ਉਹਦੇ 'ਚ ਚੇਂਜ ਹੈ। ਹੁਣ ਮਹੀਨਾ ਲੰਘ ਗਿਆ, ਦੋ ਲੰਘ ਗਏ, ਤਿੰਨ ਲੰਘ ਗਏ ਵਿਆਹ ਨੂੰ, ਪਰ ਖੁਸ਼-ਖੁਸ਼। ਉਹਦਾ ਕਾਰਨ ਇਹ ਹੈ, ਸੰਸਾਰ ਉਹੀ ਹੁੰਦਾ ਹੈ, ਪਰ ਉਹਨਾਂ ਦਿਨਾਂ 'ਚ ਉਹ ਪਿਆਰ ਨਾਲ ਭਰਿਆ ਹੁੰਦਾ, ਉਹਨੂੰ ਮਾਂ ਵੀ ਪਿਆਰੀ ਲੱਗਦੀ ਹੁੰਦੀ ਹੈ, ਉਹਨੂੰ ਸਾਰੇ ਹੀ ਪਿਆਰੇ ਪਿਆਰੇ ਲੱਗਦੇ ਹੁੰਦੇ ਨੇ, ਉਹ ਖੁਸ਼-ਖੁਸ਼ ਹੁੰਦਾ, ਉਹ ਭੱਜਦਾ ਨੱਠਦਾ ਰਹਿੰਦਾ। ਅਸਲ 'ਚ ਉਹ ਖੁਦ ਖੁਸ਼ ਹੁੰਦਾ, ਉਹਨੂੰ ਐਂ ਲੱਗਦਾ ਸਾਰੇ ਹੀ ਕਿੰਨੇ ਚੰਗੇ ਨੇ, ਕਿੰਨਾ ਪਿਆਰ ਕਰਦੇ ਨੇ। ਜਦੋਂ ਬੰਦਾ ਇਰੀਟੇਟ ਹੁੰਦਾ, ਖਿਝਿਆ ਹੁੰਦਾ, ਨਫ਼ਰਤ ਵਿੱਚ ਹੁੰਦਾ, ਉਹਦੇ ਦਿਮਾਗ ਵਿੱਚ ਨਫ਼ਰਤ ਨਫ਼ਰਤ ਘੁੰਮਦੀ ਹੈ ਜਦੋਂ, ਫਿਰ ਐਂ ਲੱਗਦਾ ਸਾਰੀ ਦੁਨੀਆ ਹੀ ਬੜੀ ਮਾੜੀ ਹੈ, ਲੋਕ ਬੜੇ ਖਰਾਬ ਨੇ, ਲੋਕ ਬੜੇ ਮਾੜੇ ਨੇ, ਦੁਨੀਆ ਬੜੀ ਭੈੜੀ ਹੈ। ਅਸਲ 'ਚ ਜਿਹੜੀ ਭੈੜ ਹੈ ਉਹ ਇੱਥੇ ਆਈ ਹੁੰਦੀ ਹੈ ਦਿਮਾਗ ਦੇ ਵਿੱਚ, ਤੇ ਪਿਆਰ ਵੀ ਬੰਦੇ ਦੇ ਦਿਮਾਗ ਵਿੱਚ ਹੀ ਆਇਆ ਹੁੰਦਾ ਹੈ, ਉਹਦੀ ਫੀਲ ਬਦਲਦੀ ਹੈ। ਇਸ ਕਰਕੇ ਸੰਸਾਰ ਬਦਲਣ ਨਾਲ ਕੁਛ ਨਹੀਂ ਹੋਣਾ। ਤੁਸੀਂ ਦੇਸ਼ ਬਦਲ ਲਓ, ਤੁਸੀਂ ਪਿੰਡ ਬਦਲ ਲਓ, ਤੁਸੀਂ ਮਾਂ ਪਿਓ ਬਦਲ ਲਓ, ਤੁਸੀਂ ਵਾਈਫ ਬਦਲ ਲਓ, ਤੁਸੀਂ ਬੱਚਾ ਇੱਕ ਹੈ ਇੱਕ ਹੋਰ ਜੰਮ ਲਓ, ਦੋ ਨੇ ਦੋ ਹੋਰ ਜੰਮ ਲਓ, ਬੱਚੇ ਬਦਲ ਲਓ, ਵਾਈਫ ਬਦਲ ਲਓ, ਮਾਂ ਪਿਓ ਬਦਲ ਲਓ, ਪਿੰਡ ਬਦਲ ਲਓ, ਸ਼ਹਿਰ ਬਦਲ ਲਓ।